ਨਾਭਾ ਦੇ ਰਿਪੁਦਮਨ ਕਾਲਜ ਵਿਖੇ ਵਨ ਡੇ ਵਾਲੀਬਾਲ ਟੂਰਨਾਮੈਂਟ ਕਰਵਾਇਆ ਗਿਆ। ਇਸ ਮੌਕੇ ਨਾਭਾ ਤੋਂ ਵਿਧਾਇਕ ਦੇਵ ਮਾਨ ਵੱਲੋਂ ਸ਼ਿਰਕਤ ਕੀਤੀ ਗਈ। ਮੀਡੀਆ ਨਾਲ ਗੱਲ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਇਹ ਟੂਰਨਾਮੈਂਟ ਕਰਵਾਉਣ ਦਾ ਮੁੱਖ ਮਕਸਦ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰੀ ਬਣਾ ਕੇ ਰੱਖਣ ਲਈ ਪ੍ਰੇਰਿਤ ਕਰਨਾ ਹੈ। ਇਸ ਮੌਕੇ ਭਾਨਾ ਸਿੱਧੂ ਵਿਸ਼ੇਸ਼ ਮਹਿਮਾਨ ਵਜੋਂ ਪਹੁੰਚੇ। ਗੱਲਬਾਤ ਕਰਦਿਆਂ ਹੋਰ ਕੀ ਕਿਹਾ ਪ੍ਰਬੰਧਕਾਂ ਨੇ, ਤੁਸੀਂ ਵੀ ਸੁਣੋ ਸਾਡੇ ਨਾਭਾ ਤੋਂ ਪੱਤਰਕਾਰ ਅਵਤਾਰ ਚੰਦ ਧਰਮਸੋਤ ਦੀ ਇਸ ਵਿਸ਼ੇਸ਼ ਰਿਪੋਰਟ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਸਾਡੇ ਦੀਪੇ ਬਾਈ ਦਾ, ਨਾਲ ਤੇਜਿੰਦਰ ਖਹਿਰਾ ਜੀ ਔਰ ਸਰਦਾਰ ਗੁਰਦੇਵ ਸਿੰਘ ਜੀ ਦੇਵਮਾਨ ਔਰ ਸਾਡੇ
ਜੀ, ਪਹਿਲਾਂ ਤਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਯੋਗਦਾਨ ਦੀ ਗੱਲ ਕਰੀਏ, ਮੇਰਾ ਬਹੁਤ ਘੱਟ ਯੋਗਦਾਨ ਹੈ ਇਸ ਜੋ ਵੀ ਅੱਜ ਪਹਿਲਾ ਵਾਲੀਬਾਲ ਕੱਪ ਹੋ ਰਿਹਾ ਹੈ। ਸਾਰਾ ਜਿਹੜਾ ਯੋਗਦਾਨ ਹੈ, ਜਿਹੜਾ ਸਾਰਾ ਸ਼੍ਰੇਅ ਹੈ, ਉਹ ਮੇਰੇ ਭਰਾ ਰਵੀ ਦਾ, ਉਹਦੀ ਪੂਰੀ ਟੀਮ, ਜੈਲੀ ਭਰਾ ਦਾ ਤੇ ਰਵੀ ਵੀਰ ਦੇ ਛੋਟੇ ਭਰਾ ਦਾ ਸਭ ਤੋਂ ਵੱਡਾ ਹੋਰ ਯੋਗਦਾਨ ਹੈ ਕਿ ਉਹਨਾਂ ਨੇ ਸਾਰੀ ਜਿੰਨੀ ਵੀ ਯੂਥ ਹੈ ਇਹਨੂੰ ਇਕੱਠਾ ਕੀਤਾ। ਕੱਲ੍ਹ ਜਿਵੇਂ ਆਪਾਂ ਤੁਹਾਡੇ ਵੱਲੋਂ ਇੱਕ ਵੀਡੀਓ ਵਾਇਰਲ ਹੋਈ ਸੀ ਕਿ ਜੈਲੀ ਵੀਰ ਜੀ ਉਹਨਾਂ ਨੇ ਸਾਰੇ ਨਾਭੇ ਨੂੰ ਸੱਦਾ ਦਿੱਤਾ, ਉਹਦੇ ਵਿੱਚ ਇਹਨਾਂ ਨੇ ਇੱਕ ਬਹੁਤ ਅੱਛੀ ਗੱਲ ਕਹੀ ਕਿ ਇਹੋ ਜਿਹੇ ਪ੍ਰੋਗਰਾਮਾਂ ਦੇ ਵਿੱਚ ਜੇ ਨੌਜਵਾਨ ਅੱਗੇ ਆਉਂਦੇ ਨੇ ਤਾਂ ਜੋ ਨਸ਼ਾ ਹੈ ਉਹ ਕਿ ਉਹਦਾ ਕੋਈ ਨਾਮੋ ਨਿਸ਼ਾਨ ਨਹੀਂ ਰਹਿੰਦਾ। ਤਾਂ ਜਿਵੇਂ ਮੈਂ ਅਕਸਰ ਕਹਿੰਦਾ ਕਿ ਜਿਹੜਾ ਨਾਭਾ ਹੈ ਇੱਕ ਛੋਟੀ ਕਾਂਸ਼ੀ ਹੈ, ਇਹ ਧਾਰਮਿਕ ਬਿਰਤੀ ਵਾਲਾ ਸ਼ਹਿਰ ਹੈ। ਤਾਂ ਅੱਜ ਆ ਕੇ ਵੇਖਣ ਉਹ ਸੰਸਥਾਵਾਂ ਜੋ ਧਾਰਮਿਕ ਨੇ ਜਾਂ ਜੋ ਸਮਾਜ ਸੇਵੀ ਨੇ ਕਿ ਇਹ ਯੂਥ ਦਾ ਵੀ ਸ਼ਹਿਰ ਹੈ। ਤਾਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਉਹੋ ਜਿਹੀਆਂ ਸੰਸਥਾਵਾਂ ਨੂੰ ਅਪੀਲ ਕਰਦਾ ਕਿ ਅਜਿਹੇ ਜੋ ਨੌਜਵਾਨ ਨੇ ਉਹਨਾਂ ਦਾ ਵੱਧ ਤੋਂ ਵੱਧ ਸਾਥ ਦੇਣ। ਹੋ ਰਹੀਆਂ ਸੀ ਕਿ ਹਾਂਜੀ, ਜੋ ਅਗਲੇ ਸਾਲ ਮੈਚ ਹੋਊਗਾ ਵੀ ਉਹਦੇ ਵਿੱਚ ਮੈਂ ਆਪਣੇ ਵੱਲੋਂ ਕੁਝ ਕਰਾਂ, ਤਾਂ ਉਹ ਇੱਕ ਅਨਾਉਂਸਮੈਂਟ ਹੈ। ਜਦ ਵੀ ਰਵੀ ਵੀਰ ਹਨੀ ਕੋਈ ਕੱਪ ਕਰਨਗੇ ਤਾਂ ਉਹਦੇ ਵਿੱਚ ਜੋ ਪਹਿਲੀ ਇਨਾਮ ਰਾਸ਼ੀ ਹੋਊਗੀ ਉਹ ਮੋਟਰਸਾਈਕਲ ਦੀ ਹੋਊਗੀ ਆਪਣੇ ਵੱਲੋਂ, ਜੋ ਦੂਸਰੀ ਹੋਊ ਜੋ ਦੂਸਰੀ ਹੋਊਗੀ
ਬਹੁਤ ਬਹੁਤ ਧੰਨਵਾਦ ਕਰਦੇ ਆ ਲਾਡੀ ਬੋਪਾਰਾਏ ਭਰਾ ਸਾਡਾ ਬਾਬਾ ਨਵੀਂ ਸੂਲਰ, ਗੁਰਪਾਲ ਸਨੌਰ, ਲਵਲੀ ਸਨੌਰ, ਲਾਲਾ ਨਾਭਾ, ਨਿਤਿਨ ਟਵਾਣਾ ਤੇ ਇੰਦਰ ਟਵਾਣਾ, ਇਹ ਭਰਾ ਪੁੱਜੇ ਆ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ।
ਤੇ ਮੋਟਰਸਾਈਕਲ ਦੀ ਹੋਊਗੀ, ਪਹਿਲੀ ਪਹਿਲਾ ਇਨਾਮ ਮੋਟਰਸਾਈਕਲ ਹੋਊ, ਦੂਸਰਾ ਜਿਵੇਂ ਵੀ ਕਮੇਟੀ ਦੇ ਮੈਂਬਰ ਕਹਿਣਗੇ ਉਹ, ਜਾਣੀ ਕਿ ਪਹਿਲਾ ਤੇ ਦੂਜਾ ਜੋ ਵੀ ਇਨਾਮ ਹੋਊਗਾ ਉਹ ਮੇਰੇ ਵੱਲੋਂ, ਮੇਰੀ ਸੰਸਥਾ ਡਿਵਾਈਨ ਐਂਜਲ ਵੱਲੋਂ ਅੱਜ ਤੋਂ ਹੀ ਸਪਾਂਸਰ ਹੈ।
ਤੇ ਨਾਲ ਹੀ ਪੋਲੋ ਸੋਖੜ, ਰਾਣਾ ਲਲਵਾਰ, ਕਰਨ ਮਾਧੋਪੁਰ, ਕਰਨ ਮਾਧੋਪੁਰ, ਦੀਪਾ ਬਰਾਲਾ, ਤੇਜੀ ਚੱਕ, ਅਰਮਾਨ ਸੂਈ ਰਾਜਗੜ੍ਹ ਤੇ ਨਿੱਕੂ ਸੇ, ਇਹ ਭਰਾ ਵੀ ਛੇ ਕੱਪ ਤੇ ਪੁੱਜੇ।
ਤੇ ਮੈਂ ਨਾਲ ਲੱਗਦੇ ਜਿੰਨੇ ਵੀ ਪਿੰਡ ਨੇ ਨਾਭੇ ਦੇ, ਉਹਨਾਂ ਦੇ ਯੂਥ ਨੂੰ ਕਹੂੰਗਾ ਕਿ ਰਵੀ ਭਰਾ ਨਾਲ ਮਿਲਣ, ਇਹੋ ਜਿਹੇ ਪ੍ਰੋਗਰਾਮ ਹਰ ਪਿੰਡ 'ਚ ਕਰਾਉਣ। ਜਿੰਨਾ ਵੀ ਮੇਰਾ ਸਹਿਯੋਗ ਦੀ ਲੋੜ ਹੈ, ਮੈਂ ਤਹਿ ਦਿਲੋਂ ਕਰਨ ਨੂੰ ਤਿਆਰ ਹੈ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਜ ਜਿਹੜਾ ਪ੍ਰੋਗਰਾਮ ਹੈ, ਟੂਰਨਾਮੈਂਟ ਕੱਪ ਰੱਖਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਦੇਖੋ, ਅਸੀਂ ਨਾਭੇ ਦੇ ਵਿੱਚ ਸਾਡੇ ਜਿਹੜਾ ਇਤਿਹਾਸਕ ਸ਼ਹਿਰ ਨਾਭਾ, ਇਹ ਆਲੇ ਦੁਆਲੇ ਸਾਰੇ ਸ਼ਹਿਰਾਂ ਦੇ ਵਿੱਚ ਇੱਕ ਨਾਮ ਬਣਿਆ, ਬ੍ਰੈਂਡ ਹੈ ਇਹ ਸਾਡਾ ਨਾਭਾ ਸ਼ਹਿਰ। ਅਸੀਂ ਇਹ ਚਾਹੁੰਦੇ ਵੀ ਨਾਭੇ ਦਾ ਨਾਮ ਹੋਰ ਚਮਕੇ। ਸਾਡੇ ਸ਼ਹਿਰ ਦੇ ਵਿੱਚ ਜਿਹੜੇ ਨ- ਨੌਜਵਾਨ ਨੇ, ਉਹ ਨਸ਼ੇ ਵੱਲ ਰੁਝਾਨ ਜ਼ਿਆਦਾ ਕਰ ਰਹੇ ਨੇ। ਅਸੀਂ ਉਹਨਾਂ ਨੂੰ ਇਹ ਚਾਹੁੰਦੇ ਵੀ ਕਿ ਉਹ ਖੇਡਾਂ ਨੂੰ ਦੇਖ ਕੇ ਖੇਡਾਂ ਵੱਲ ਨੂੰ ਅੱਗੇ ਆਉਣ ਅਤੇ ਖੇਡਾਂ ਖੇਡਣ ਅਤੇ ਆਪਣੇ ਪੰਜਾਬ ਦਾ ਅਤੇ ਨਾਭੇ ਸ਼ਹਿਰ ਦਾ ਨਾਮ ਰੋਸ਼ਨ ਕਰਨ।
ਤੁਸੀਂ ਦੇਖ ਹੀ ਰਹੇ ਹੋਗੇ, ਆਲੇ ਦੁਆਲੇ ਕੈਮਰਾ ਘੁਮਾ ਕੇ ਦੇਖੋ ਕਿਵੇਂ ਜਵਾਕ ਬੱਚਿਆਂ 'ਚ, ਖੇਡਣ ਵਾਲਿਆਂ 'ਚ ਤੇ ਨਾਭੇ ਦੀ ਯੂਥ 'ਚ ਤੇ ਲੋਕਾਂ ਦੇ ਵਿੱਚ ਉਤਸ਼ਾਹ ਹੈਗਾ, ਤੇ ਐਂ ਸਾਨੂੰ ਹੁੰਗਾਰਾ ਮਿਲਦਾ ਰਿਹਾ ਤਾਂ ਅਸੀਂ ਇਸ ਤੋਂ ਵੀ ਡਬਲ ਵਾਲਾ ਮੈਚ ਕਰਾਵਾਂਗੇ।
ਜਿਹੜਾ ਨਾਭੇ ਦੇ ਲੋਕ ਨੌਜਵਾਨ ਨੇ, ਕਿੰਨਾ ਕੁ ਸਾਥ ਦਿੱਤਾ ਤੁਹਾਡਾ ਜੀ?
ਤੁਸੀਂ ਦੇਖੋ ਜੀ, ਕੈਮਰਾ ਘੁਮਾ ਕੇ ਤੁਹਾਨੂੰ ਸਾਰੇ ਲੱਗ ਆਪ ਹੀ ਪਤਾ ਲੱਗ ਜੂਗਾ ਵੀ ਨਾਭੇ ਦੀ ਯੂਥ ਕਿਵੇਂ ਨਾਲ ਖੜੀ ਆ, ਤੇ ਪਲੇਅਰ ਦੀਆਂ ਟੀਮਾਂ ਘੱਟੋ ਘੱਟ ਚਾਲੀ ਟੀਮਾਂ ਆ ਚੁੱਕੀਆਂ ਨੇ ਸਾਡੇ ਕੋਲੇ, ਜਿਨ੍ਹਾਂ ਦੀ ਐਂਟਰੀ ਹੋ ਚੁੱਕੀ ਹੈ।
ਕਿੱਥੋਂ ਕਿੱਥੋਂ ਆਈਆਂ ਨੇ ਟੀਮਾਂ ਜੀ?
ਟੀਮਾਂ ਜੀ ਹਰਿਆਣੇ ਚੋਂ, ਯੂਪੀ ਚੋਂ ਵੀ ਪਹੁੰਚ ਚੁੱਕੀ ਹੈ ਇੱਕ ਟੀਮ, ਪਟਿਆਲਾ, ਬਾਕੀ ਨੇ ਪੰਜਾਬ ਦੇ ਵੱਖ ਵੱਖ ਜ਼ਿਲ੍ਹਿਆਂ ਚੋਂ ਆਈਆਂ ਹੋਈਆਂ ਟੀਮਾਂ ਜੀ।
ਜਿਹੜਾ ਅੱਜ ਕੱਲ੍ਹ ਨਾਭੇ ਦੇ ਨੌਜਵਾਨ ਪੰਜਾਬ ਦੇ ਮਤਲਬ ਨਸ਼ਿਆਂ ਵੱਲ ਜਾ ਰਹੇ ਨੇ, ਉਹਨਾਂ ਨੂੰ ਕੀ ਕਹੋਗੇ?
ਦੇਖੋ ਜੀ, ਸਾਡਾ ਤਾਂ ਇਹੀ ਮਕਸਦ ਹੈ ਵੀ ਲੋਕ ਨਸ਼ਾ ਛੱਡ ਕੇ ਗੇਮਾਂ ਵੱਲ ਜੁੜਨ, ਤਾਂ ਹੀ ਅਸੀਂ ਇਹ ਨਾਮ ਰੱਖੇ ਨੇ ਤੇ ਤਾਂ ਹੀ ਇਹ ਗਰਾਊਂਡ ਵਿੱਚ ਜੋ ਨੌਜਵਾਨਾਂ ਦੇ ਜ਼ੋਰ ਦਿਖਾਏ ਜਾ ਰਹੇ ਨੇ।
ਐਸਐਚਓ ਸਰਦਾਰ ਨੌਣੀ ਸਿੰਘ ਜੀ ਵੀ ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਪੁੱਜ ਚੁੱਕੇ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤਾੜੀਆਂ ਮਾਰ ਦੋ ਦਰਸ਼ਕ ਵੀਰੋ, ਲੰਬਾ ਵੀ ਆ ਗਿਆ ਫਤਿਹਗੜ੍ਹ ਛੰਨਾ ਦੀ ਧਰਤੀ ਦਾ, ਕਿ ਜਿਹੜੀ ਝੁਕਦੀ ਕਦੇ ਨਹੀਂ ਅਸੀਂ ਧੌਲ ਹੁੰਨੇ ਆ, ਸਾਨੂੰ ਦੱਸਣਾ ਨਹੀਂ ਪੈਂਦਾ ਸੀ। ਸਟਾਰ ਆਇਆ ਹੋਇਆ ਅੱਜ
ਗਗਨ ਡੀਜੇ ਕਿੰਗ ਮੇਰੇ ਮਿੱਤਰੋ, ਤੇ ਨਾਲ ਓਏ ਆਓ ਕਹਿੰਦੇ ਗਗਨ ਪੁੱਜਿਆ ਹੋਇਆ ਡੀਜੇ ਕਿੰਗ, ਤੇ ਦੁਨੀਆ ਪਿਆਰ ਦੇ ਨਾਲ ਐਫ ਕਿੰਗ ਵੀ ਕਹਿੰਦੀ ਹੈ।
ਭਾਨਾ ਸਿੱਧੂ ਸਾਡਾ ਵੀਰ।
ਹੋਰੇ ਕਰਦਾ, ਹੋਰੇ ਨਹੀਂ ਕਰਦਾ।
ਵੀ ਕੌਣ ਆ ਗਿਆ?
ਹੋ ਆ ਗਿਆ।
ਵੀ ਕੌਣ ਆ ਗਿਆ?
ਕੇ ਮਾਲੂ ਵਾਲੀਆ ਹਰਵਿੰਦਰ ਪੰਡਤ। ਭਾਨਾ ਸਿੱਧੂ, ਵਿਸ਼ੂ ਪਟਿਆਲਾ ਤੇ ਲਲੋਸ਼ੀ, ਵਿਸ਼ੂ ਪਟਿਆਲਾ ਤੇ ਲਲੋਸ਼ੀ ਦੀਆਂ ਟੀਮਾਂ ਜਲਦੀ ਆਉਣ।
ਦੇ ਯਾਰ ਬਿਸ਼ੂ ਪਟਿਆਲਾ ਹੱਥ ਖੜਾ ਕਰੇ, ਟੀਮ ਆ ਗਈ। ਪਰ ਗਰਾਊਂਡ ਦੇ ਵਿੱਚ ਰਾਪਰ ਛੰਨਾ, ਕੇਪੀ ਗੜਬਾ, ਰਣਵੀਰ, ਪ੍ਰਦੀਪ ਸ਼ਾ ਵੇੜਾ ਧੰਨ ਧੰਨ ਨੀ ਆਹ ਮਲੇਸ਼ੀਆ ਗੁਰੀ ਮਲੇਸ਼ੀਆ।
ਓਏ ਧੰਨਵਾਦ, ਬਹੁਤ ਬਹੁਤ ਧੰਨਵਾਦ। ਰੁੜਕੀ ਆ ਵੀ ਟਿਕਾਣੇ ਲਾ ਲੈਂਦਾ ਗੱਲਾਂ ਮੇਰੇ ਮਿੱਤਰੋ। ਇਹਦਾ ਬਿੱਲਾ ਤੇ ਗਗਨ ਇਹਦਾ ਤੇ ਅੰਬੀ ਖੈਰਾ ਭਰਾ ਸਾਡੇ ਅਸਰ ਸਾਹਿਬ ਚੇਚੇ ਤੌਰ ਤੇ ਆਇਆ ਸਾਡਾ ਵੀਰ।
ਲਾਓ ਲੰਬੇ ਹੁਣੀ ਵੀ ਆ ਗਏ ਆ ਔਰ ਕਹਿੰਦੇ ਪੜਾਕੇ ਪੈਣਗੇ। ਲਲੌਛੀ ਆ ਗਈ, ਇਧਰ ਤਕੜਾ ਮੁਕਾਬਲਾ ਐਨ ਵਿਸ਼ੂ ਗੜ ਜੋਤ ਕਲੀਰ, ਰਾਜੂ ਖੋਖ, ਜੁਝਾਰ ਸਿੰਘ ਜੀ, ਕਰਨ ਮਾਰਪੁਰ, ਦੀਪਾ ਬਲਾਣਾ, ਗੋਪੀ ਭਲਵਾਨ ਦੇ ਵੀਰ ਕਹਿੰਦੇ ਸੱਜੀਆਂ ਖੱਬੀਆਂ ਬਾਹਾਂ ਪੁੱਜੇ ਹੋਏ ਆ।
ਆਓ ਚੇਚੇ ਤੌਰ ਤੇ ਆਇਆ।